ਪਿਆਰੇ ਅੱਬਾ ਜੀ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਅੱਜ ਦੇ ਸਮੇਂ ਦੇ ਲਈ ਜੋ ਤੁਸੀਂ ਸਾਡੀ ਜ਼ਿੰਦਗੀ 'ਚ ਦਿੱਤਾ ਹੈ। ਤੁਹਾਡੇ ਸ਼ੁਕਰਗੁਜ਼ਾਰ ਹਾਂ ਔਰ ਸ਼ੁਕਰਗੁਜ਼ਾਰ ਹਾਂ ਪ੍ਰਭੂ ਜੋ ਤੁਹਾਡੇ ਲੋਕਾਂ ਨੇ ਖੁਦਾਵੰਦ, ਤੁਹਾਡੇ ਦਾਸਾਂ ਨੇ ਪ੍ਰਾਰਥਨਾਵਾਂ ਕੀਤੀਆਂ ਹਨ ਖੁਦਾਵੰਦ, ਔਰ ਹਰ ਉਸ ਇੱਕ ਪ੍ਰਾਰਥਨਾ ਨੂੰ ਜੋ ਪ੍ਰਭੂ ਸਾਡੇ ਲਈ ਬਲੈਸ ਦਾ ਕਾਰਨ ਹੈ, ਅਸੀਂ ਰਿਸੀਵ ਕਰਦੇ ਹਾਂ ਖੁਦਾਵੰਦ। ਹੁਣ ਤੁਹਾਡੇ ਵਚਨ ਨੂੰ ਪਿਤਾ ਸਿੱਖੀਏ, ਸਾਨੂੰ ਸੁਣਨ ਵਾਲੇ ਕੰਨ ਤੇ ਸਮਝਣ ਵਾਲਾ ਮਨ ਦੇ ਪ੍ਰਭੂ। ਜਿੰਨੇ ਤੇਰੇ ਦਾਸ ਲੋਕ ਖੁਦਾਵੰਦ ਇਸ ਜਗ੍ਹਾ ਤੇ ਮੌਜੂਦ ਹਨ, ਤੁਹਾਡੀ ਦਇਆ ਦੇ ਉੱਤੇ ਚਾਹੁੰਦੇ ਹਾਂ, ਔਰ ਜੋ ਆ ਰਹੇ ਹਨ ਉਹਨਾਂ ਦਾ ਸਫ਼ਰ ਮੁਬਾਰਕ ਕਰੋ ਤਾਂ ਕਿ ਅਸੀਂ ਮਿਲ ਕੇ ਤੁਹਾਡੇ ਨਾਮ ਦੀ ਮਹਿਮਾ ਕਰੀਏ। ਆਪਣੇ ਦਾਸ ਨੂੰ ਆਪਣੇ ਅਭਿਸ਼ੇਕ ਨਾਲ ਇਸਤੇਮਾਲ ਕਰਨਾ। ਪ੍ਰਾਰਥਨਾ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਪ੍ਰਭੂ ਦਾ ਧੰਨਵਾਦ ਕਰਦੇ ਹਾਂ। ਸਾਡਾ ਪੈਂਟੇਕੋਸਟਲ ਪਾਸਟਰ ਐਸੋਸੀਏਸ਼ਨ ਦਾ ਇੱਕ ਮਜਮੂਨ, ਇੱਕ ਆਇਤ ਹੈ ਮੇਨ, ਔਰ ਜ਼ਬੂਰ ਇੱਕ ਸੌ ਤੇਤੀ ਔਰ ਉਹਦੀ ਪਹਿਲੀ ਆਇਤ। ਅਸੀਂ ਇਸ ਖੁਦਾ ਦੇ ਕਲਾਮ ਦੇ ਉੱਤੇ ਥੋੜੇ ਸਮੇਂ ਦੇ ਲਈ ਗੌਰ ਕਰਨੀ ਹੈ ਔਰ ਪਰਮੇਸ਼ਰ ਦੇ ਵਚਨ ਦੇ ਦੁਆਰਾ ਜੋ ਅਸੀਂ ਅੱਜ ਸਿੱਖਣਾ ਹੈ। ਸੋ ਅਸੀਂ ਖੁਦਾ ਦੇ ਕਲਾਮ ਦੇ ਵੱਲ ਚੱਲਦੇ ਹਾਂ। ਵਚਨ ਦੇ ਵਿੱਚ ਲਿਖਿਆ, ਵੇਖੋ ਕਿੰਨਾ ਚੰਗਾ ਤੇ ਸੋਹਣਾ ਹੈ ਭਾਈ ਭਰਾ ਮਿਲ ਜੁਲ ਕੇ ਵਸਣ। ਪਰਮੇਸ਼ਰ ਦਾ ਦਾਸ ਦਾਊਦ ਔਰ ਇਸ ਭਜਨ ਨੂੰ ਲਿਖਦਾ ਹੈ। ਇਹ ਉਹ ਯਾਤਰਾ ਦਾ ਗੀਤ ਹੈ ਜਿਹੜਾ ਪਰਮੇਸ਼ਰ ਦੇ ਭਵਨ ਦੇ ਵਿੱਚ ਜਾਣ ਦੇ ਲਈ ਔਰ ਜਿਹੜਾ ਮਿਲ ਕੇ ਖੁਦਾ ਦੇ ਘਰ ਦੇ ਵਿੱਚ ਜਾਣ ਵਾਸਤੇ ਇਹ ਭਜਨ ਲਿਖਿਆ ਹੈ ਕਿ ਕਿੰਨਾ ਸੋਹਣਾ ਹੈ ਕਿ ਭਾਈ ਭਰਾ ਜਿਹੜਾ ਹੈ ਉਹ ਆਪਸ ਵਿੱਚ, ਥੋੜਾ ਜਿਹਾ ਮੇਰੇ ਨਾਲ ਹੰਗਾਰਾ ਭਰਦੇ ਰਹਿਣਾ। ਸੋ ਵਚਨ ਦੱਸਦਾ ਕਿੰਨਾ ਸੋਹਣਾ ਤੇ ਚੰਗਾ ਹੈ ਭਾਈ ਭਰਾ ਆਪਸ ਵਿੱਚ ਮਿਲ ਕੇ ਵਸਣ। ਸਾਡਾ ਇਕੱਠੇ ਹੋਣਾ ਹੀ ਇਸ ਚੀਜ਼ ਦੇ ਲਈ, ਸਾਡਾ ਇਕੱਠੇ ਹੋਣਾ ਇੱਕ ਸਬੂਤ ਹੈ ਕਿ ਸਾਡੇ ਅੰਦਰ ਇੱਕ ਦੂਸਰੇ ਦੇ ਲਈ ਕੀ ਹੈ? ਬੋਲੋ, ਸਾਡੇ ਅੰਦਰ ਇੱਕ ਦੂਸਰੇ ਦੇ ਲਈ ਪਿਆਰ ਹੈ। ਮੈਂ ਕੋਈ ਸਿਖਾ ਨਹੀਂ ਰਿਹਾ, ਮੈਂ ਤੁਹਾਡੇ ਵਾਂਗ ਪ੍ਰਭੂ ਦਾ ਦਾਸ ਹਾਂ ਔਰ ਸਾਨੂੰ ਵਾਰੀ-ਵਾਰੀ ਸਮਾਂ ਮਿਲਦਾ ਹੈ ਆਪਸ ਵਿੱਚ ਵਚਨ ਸ਼ੇਅਰ ਕਰਨ ਦਾ, ਤੇ ਉਹ ਅੱਜ ਮੈਨੂੰ ਸਮਾਂ ਮਿਲਿਆ ਹੈ ਕਿ ਮੈਂ ਤੁਹਾਡੇ ਨਾਲ ਇਸ ਕਲਾਮ ਨੂੰ ਸ਼ੇਅਰ ਕਰਾਂ। ਸੋ ਇਸ ਕਰਕੇ ਅਸੀਂ ਮਿਲ ਕੇ ਹੀ ਇਸ ਵਚਨ ਨੂੰ ਸਿੱਖਣਾ ਹੈ। ਸੋ ਬਾਈਬਲ ਕਹਿੰਦੀ ਹੈ ਕਿੰਨਾ ਚੰਗਾ ਹੈ, ਕਿੰਨਾ ਕਿੰਨਾ ਚੰਗਾ ਹੈ ਕਿ ਅਸੀਂ ਮਿਲ ਕੇ ਵਸੀਏ, ਔਰ ਫਿਰ ਹੀ ਅਸੀਂ ਖੁਦਾ ਦੇ ਘਰ ਚ ਆ ਸਕਦੇ ਹਾਂ। ਅਗਰ ਅਸੀਂ ਖੁਦਾ ਦੇ ਘਰ ਆਏ ਹਾਂ ਤੇ ਸਾਡੇ ਅੰਦਰ ਪਿਆਰ ਨਹੀਂ, ਸਾਡੇ ਅੰਦਰ ਮਿਲਾਪ ਨਹੀਂ ਹੈ, ਤੇ ਫਿਰ ਸਾਡਾ ਇਸ ਜਗ੍ਹਾ ਤੇ ਇਕੱਠੇ ਹੋਣ ਦਾ ਕੋਈ ਫਾਇਦਾ ਨਹੀਂ ਹੈ। ਸੋ ਪਰਮੇਸ਼ਰ ਦਾ ਦਾਸ ਪੌਲੁਸ ਪਹਿਲਾ ਕੁਰਿੰਥੀਆਂ ਦਸ ਬਾਬ ਦੇ ਵਿੱਚ ਲਿਖਦਾ ਹੈ। ਮੈਂ ਚਾਹੁੰਦਾ ਹਾਂ ਮੇਰੇ ਨਾਲ ਇੱਕ ਜਣਾ ਜ਼ਰੂਰ ਇਸ ਵਚਨ ਨੂੰ ਪੜ੍ਹ ਦਿਓ। ਸੋ ਪਰਮੇਸ਼ਰ ਦਾ ਦਾਸ ਪੌਲੁਸ ਆ ਕਰੰਥ ਪਹਿਲਾ ਕੁਰਿੰਥੀਆਂ ਇੱਕ ਬਾਬ ਉਹਦੀ ਦਸ ਦੇ ਵਿੱਚ ਵਚਨ ਬਿਆਨ ਕਰਦਾ ਹੈ। ਖੁਦਾ ਦਾ ਦਾਸ ਇਸ ਚੀਜ਼ ਨੂੰ ਦੱਸਦਾ ਹੈ ਕਿ ਤੁਹਾਡੇ ਵਿੱਚ ਜਿਹੜੀ ਕੋਈ ਸਮੱਸਿਆ, ਕੋਈ ਐਸਾ ਐਸਾ ਝਗੜਾ, ਕੋਈ ਐਸਾ ਕੰਮ ਨਾ ਹੋਵੇ। ਪੜ੍ਹਦੀ ਜੇ ਕੱਢਿਆ ਕਿਸੇ ਨੇ।
हे भाइयों,
ਲਿਖਿਆ, ਹੇ ਭਾਈਓ,
मैं तुमसे हमारे प्रभु यीशु मसीह के नाम से विनती करता हूँ।
ਕਹਿੰਦਾ ਕਿ ਮੈਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਇਹ ਮੇਰੇ ਲਈ ਵੀ ਤੇ ਤੁਹਾਡੇ ਲਈ ਵੀ ਹੈ, ਮੇਰੇ ਲਈ ਵੀ ਤੇ ਤੁਹਾਡੇ ਲਈ ਵੀ ਹੈ। ਪ੍ਰਭੂ ਦਾ ਦਾਸ ਪੌਲੁਸ ਕਹਿੰਦਾ, ਮੈਂ ਪ੍ਰਭੂ ਦੇ ਵਿੱਚ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਔਰ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ। ਹੂੰ
कि तुम सब एक ही बात कहो
ਕਹਿੰਦਾ ਤੁਸੀਂ ਕੀ ਕਰੋ? ਇੱਕ ਹੀ ਗੱਲ ਕਰੋ, ਇੱਕ ਹੀ ਤੁਹਾਡੀ ਗੱਲ ਹੋਵੇ, ਇੱਕ ਹੀ ਤੁਹਾਡੀ ਸੋਚ ਹੋਵੇ, ਇੱਕ ਹੀ ਤੁਹਾਡੀ ਸਮਝ ਹੋਵੇ। ਜਦੋਂ ਤੁਸੀਂ ਇਕੱਠੇ ਹੁੰਦੇ ਹੋ ਤੇ ਇੱਕ ਹੀ ਸੋਚ ਦੇ ਦੁਆਰਾ ਇਕੱਠੇ ਹੋ। ਫਿਰ ਕੀ ਲਿਖਿਆ?
और तुम में फूट ना हो।
ਕਹਿੰਦਾ ਤੁਹਾਡੇ ਵਿੱਚ ਕੀ ਨਾ ਹੋਵੇ? ਤੁਹਾਡੇ 'ਚ ਫੁੱਟ ਨਾ ਹੋਵੇ। ਜੇ ਅਸੀਂ ਇਕੱਠੇ ਹਾਂ, ਜੇ ਸਾਡੇ 'ਚ ਫੁੱਟ ਹੈ, ਜੇ ਸਾਡੇ 'ਚ ਝਗੜਾ ਹੈ, ਜੇ ਸਾਡੇ 'ਚ ਈਰਖਾ ਹੈ, ਤੇ ਫਿਰ ਸਾਡੇ ਇਕੱਠੇ ਹੋਣ ਦਾ ਫਾਇਦਾ ਨਹੀਂ। ਫਿਰ ਪ੍ਰਭੂ ਦੇ ਦਾਸ ਦਾਊਦ ਨੇ ਜਿਹੜਾ ਜ਼ਬੂਰ ਲਿਖਿਆ, ਜਿਹੜਾ ਸਾਡੇ ਮੇਰਾ ਖਿਆਲ ਅਸੀਂ ਲੈਟਰ ਪੈਡ ਤੇ ਵੀ ਹੈ ਸਾਡਾ, ਔਰ ਬਹੁਤ ਸਾਰੀਆਂ, ਇਕੱਲਾ ਸਾਡੀ ਐਸੋਸੀਏਸ਼ਨ ਨਹੀਂ, ਬਹੁਤ ਸਾਰੀਆਂ ਐਸੋਸੀਏਸ਼ਨਾਂ ਦੇ ਵਿੱਚ ਇਹ ਆਇਤ ਜਿਹੜੀ ਹੈ ਬੜੀ ਪਪੂਲਰ ਤੇ ਬੜੀ ਮਸ਼ਹੂਰ ਹੈ। ਭਾਈ ਵੇਖੋ ਕਿੰਨਾ ਚੰਗਾ ਤੇ ਸੋਹਣਾ ਹੈ ਭਾਈ ਭਰਾ ਆਪਸ ਵਿੱਚ ਕੀ ਹੋ ਜਾਣ, ਮਿਲ ਕੇ ਵਸਣ, ਇੱਕ ਮੇਲ ਮਿਲਾਪ ਦੀ ਤਰ੍ਹਾਂ, ਇੱਕ ਮੁੱਠੀ ਦੀ ਤਰ੍ਹਾਂ, ਔਰ ਜਿਸ ਤਰ੍ਹਾਂ ਇਹ ਮੁੱਠੀ ਹੈ ਇਸੇ ਤਰ੍ਹਾਂ ਮਿਲ ਕੇ ਰਹਿਣ। ਕਹਿੰਦਾ ਇਸ ਲਈ ਹੇ ਭਰਾਵੋ, ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ ਕਿ ਤੁਸੀਂ ਇੱਕ ਦੂਸਰੇ ਦੇ ਨਾਲ ਸਹਿਮਤ ਹੋ ਜਾਓ। ਕੀ ਹੋਵੋ? ਇੱਕ ਦੂਸਰੇ ਦੇ ਨਾਲ ਸਹਿਮਤ। ਸਾਡੀ ਸਹਿਮਤੀ ਹੋਣੀ ਬਹੁਤ ਜ਼ਰੂਰੀ ਹੈ। ਅਗਰ ਅਸੀਂ ਖੁਦਾ ਦੇ ਘਰ 'ਚ ਹਾਂ, ਅਗਰ ਅਸੀਂ ਸਾਡੀ ਇੱਕ ਕਮਿਊਨਿਟੀ ਹੈ, ਇੱਕ ਸਾਡੀ ਮੈਜੋਰਟੀ ਹੈ, ਤੇ ਜੇ ਅਸੀਂ ਇੱਕ ਦੂਸਰੇ ਦੇ ਨਾਲ ਸਹਿਮਤ ਨਹੀਂ ਹੈ ਤੇ ਫਿਰ ਸਾਡਾ ਮਿਲਾਪ ਦਾ ਕੋਈ ਫਾਇਦਾ, ਫਿਰ ਸਾਡੇ ਮਿਲਾਪ ਦਾ ਕੋਈ ਫਾਇਦਾ ਨਹੀਂ। ਕਹਿੰਦਾ ਇਸ ਲਈ ਇੱਕ ਦੂਸਰੇ ਦੇ ਨਾਲ ਸਹਿਮਤ ਹੋ ਜਾਓ ਔਰ ਸਹਿਮਤੀ ਦੇ ਨਾਲ ਰਹੋ, ਤਾਂ ਜੋ ਤੁਹਾਡੇ ਵਿੱਚ ਕੋਈ ਐਸਾ ਬਟਵਾਰਾ ਨਾ ਹੋਵੇ, ਤੁਹਾਡੇ ਵਿੱਚ ਐਸਾ ਕੋਈ ਫੋਕਟ ਨਾ ਪੈ ਜਾਵੇ। ਫਿਰ ਕਹਿੰਦਾ ਤੁਹਾਡੇ ਕੋਲ ਇੱਕ ਤਰ੍ਹਾਂ ਦੀ ਸੋਚ, ਤੁਹਾਡਾ ਇੱਕ ਮਕਸਦ ਹੋਣਾ ਚਾਹੀਦਾ ਕਿ ਸਾਡੀ ਸੋਚ ਇੱਕ ਹੋਣੀ ਚਾਹੀਦੀ ਹੈ। ਔਰ ਮੈਂ ਖੁਦਾ ਦਾ ਧੰਨਵਾਦ ਕਰਦਾ ਹਾਂ ਕਿ PPA Punjab ਔਰ ਜਿਹੜੇ ਹੈ ਅਸੀਂ ਇੱਕ ਮੁੱਠੀ ਦੀ ਤਰ੍ਹਾਂ, ਇੱਕ ਇੱਕ ਕਹਿ ਸਕਦੇ ਇੱਕ ਮਾਲਾ ਦੀ ਤਰ੍ਹਾਂ ਇਕੱਠੇ ਹਾਂ ਔਰ ਸਾਡੀ ਸੋਚ ਇੱਕ ਹੈ ਔਰ ਸਾਡੇ ਅਸੀਂ ਚੱਲਦੇ ਵੀ ਹਾਂ। ਪਰ ਫਿਰ ਵੀ ਜੋ ਅਸੀਂ ਵਚਨ ਸਿੱਖਦੇ, ਸਿੱਖਣਾ ਬੜਾ ਜ਼ਰੂਰੀ ਹੈ, ਕਿਉਂਕਿ ਇੱਕ ਵਾਰ ਪਰਮੇਸ਼ਰ ਦਾ ਵਚਨ ਦੱਸਦਾ ਹੈ ਕਿ ਪਰਮੇਸ਼ਰ ਨੇ ਸ਼ੈਤਾਨ ਦੇ ਸਾਹਮਣੇ ਆਪਣੇ ਦਾਸ ਦੀ ਬੜੀ ਬੜੋਤਰੀ ਕੀਤੀ। ਤੁਸੀਂ ਜਾਣਦੇ ਹੋਵੋਗੇ ਨਾ, ਬੜੀ ਬੜੋਤਰੀ ਕੀਤੀ ਉਹਨੇ। ਸ਼ੈਤਾਨ ਨੂੰ ਪੁੱਛਿਆ, ਭਾਈ ਕਿੱਥੋਂ ਆ ਗਿਆ? ਕਹਿੰਦਾ ਮੈਂ ਧਰਤੀ ਤੋਂ ਘੁੰਮ ਫਿਰ ਕੇ ਆਇਆ। ਕਹਿੰਦਾ ਦੇਖਿਆ ਸਾਡੀ ਇੱਕ PPA Punjab ਵੀ ਹੈ ਧਰਤੀ। ਉਹਨੇ ਕਿਹਾ ਇੱਕ ਸਾਡਾ ਇੱਕ ਮੇਰਾ ਦਾਸ ਅਯੂਬ ਜਿਹੜਾ ਖਰਾ, ਨੇਕ ਤੇ ਧਰਮੀ ਹੈ। ਉਹਦੇ ਚ ਤਿੰਨ ਗੁਣ ਆ, ਉਹ ਖਰਾ ਵੀ ਹੈ ਤੇ ਨੇਕ ਵੀ ਹੈ ਤੇ ਉਹ ਉਹ ਧਰਮੀ ਵੀ ਹੈ।
ਤੇ ਬਾਈਬਲ ਕਹਿੰਦੀ ਸ਼ੈਤਾਨ ਬੜਾ ਚਲਾਕ ਹੈ, ਔਰ ਯਿਸੂ ਮਸੀਹ ਨੇ ਕਿਹਾ ਉਹ ਝੂਠ ਦਾ ਪਤੰਦਰ ਵੀ ਹੈ, ਔਰ ਔਰ ਉਹਦੇ ਉਹ ਛਲ ਛੰਦਰ ਵੀ ਬੜੇ ਕਰਦਾ। ਛੇ ਸੌ ਛਿਆਹਠ ਉਹਦੇ ਅੰਗ ਹੈ, ਉਹ ਕਿਸੇ ਪਾਸੇ ਵੀ ਕੋਈ ਵੀ ਅੰਗ ਇਸਤੇਮਾਲ ਕਰ ਸਕਦਾ ਹੈ। ਉਹਨੇ ਕਿਹਾ ਐਵੇਂ ਨਹੀਂ ਉਹ ਤੈਨੂੰ ਪਿਆਰ ਕਰਦਾ, ਐਵੇਂ ਨਹੀਂ ਉਹ ਖਰਾ, ਐਵੇਂ ਨਹੀਂ ਉਹ ਨੇਕ, ਐਵੇਂ ਨਹੀਂ ਉਹ ਧਰਮੀ, ਕਿਉਂਕਿ ਤੂੰ ਉਹਦੇ ਤੇ ਕੀ ਕੀਤੀ ਹੋਈ ਹੈ? ਬੋਲੋ ਥੋੜਾ ਜਿਹਾ, ਆਪਾਂ ਸਾਰੇ ਵਚਨ ਤੁਸੀਂ ਪ੍ਰਚਾਰ ਕਰਦੇ ਸੇਵਕ ਹੋ। ਕਹਿੰਦਾ ਉਹ ਐਵੇਂ ਹੀ ਨਹੀਂ ਧਰਮੀ ਤੇ ਐਵੇਂ ਨਹੀਂ ਖਰਾ ਤੇ ਐਵੇਂ ਨਹੀਂ ਨੇਕ, ਕਿਉਂਕਿ ਤੂੰ ਉਹਦੇ ਤੇ ਕੀ ਕੀਤੀ ਹੋਈ ਆ, ਹਨਾ, ਤੂੰ ਉਹਦੇ ਤੇ ਕਿਰਪਾ ਕੀਤੀ ਹੋਈ ਆ, ਤੇਰਾ ਹੱਥ ਹੈ ਉਹਦੇ ਉੱਤੇ। ਇੱਕ ਵਾਰੀ ਥੋੜਾ ਜਿਹਾ ਹੱਥ ਭਾਰਾ ਕਰਕੇ ਦੇਖ, ਫਿਰ ਪਤਾ ਲੱਗ ਜਾਏਗਾ ਕਿ ਉਹ ਖਰਾ ਹੈ, ਨੇਕ ਹੈ ਤੇ ਜਾਂ ਧਰਮੀ ਹੈ। ਪ੍ਰਭੂ ਨੇ ਕਿਹਾ ਤੂੰ ਜਾ ਇਹ ਵੀ ਕਰਕੇ ਦੇਖ ਲੈ। ਪਰ ਬਾਈਬਲ ਕਹਿੰਦੀ ਅਯੂਬ ਪਰਮੇਸ਼ਰ ਦੇ ਨਾਲ ਇੱਕ ਮਨ ਰਿਹਾ, ਉਹਦਾ ਮਕਸਦ ਇੱਕੋ ਹੀ ਰਿਹਾ, ਉਹਨੇ ਦਿੱਤਾ ਉਹੀ ਲੈ ਗਿਆ, ਉਹਦਾ ਨਾਂ ਮੁਬਾਰਕ ਹੈ। ਮੈਂ ਆਪਣੇ ਖੁਦਾ ਨੂੰ ਕਦੀ ਨਹੀਂ ਫਟਕਾਰਾਂਗਾ। ਇੱਥੇ ਤੱਕ ਉਹਦੀ ਔਰਤ ਦੇ ਵਿੱਚੋਂ ਦੀ ਵੀ ਸ਼ੈਤਾਨ ਕੰਮ ਕਰ ਗਿਆ। ਔਰ ਇਹ ਜ਼ਰੂਰੀ ਵੀ ਹੈ ਸਾਡੇ ਲਈ ਪ੍ਰਭੂ ਦੇ ਦਾਸੋ ਕਿ ਸਾਡੀ ਸੇਵਕਾਈ ਦੇ ਵਿੱਚ ਕਿਤੇ ਨਾ ਕਿਤੇ, ਚਾਹੇ ਉਹ ਸਾਡੀ ਪਰਸਨਲ ਸੇਵਕਾਈ ਹੈ, ਚਾਹੇ ਸਾਡੀ ਐਸੋਸੀਏਸ਼ਨ ਹੈ, ਚਾਹੇ ਕਿਸੇ ਵੀ ਤਰ੍ਹਾਂ ਦੇ ਨਾਲ ਸ਼ੈਤਾਨ ਕਿਸੇ ਵੀ ਤਰੀਕੇ ਦੇ ਨਾਲ ਸਾਡੀ ਜ਼ਿੰਦਗੀ 'ਚ ਕੰਮ ਕਰ ਸਕਦਾ ਹੈ। ਪਰ ਜੇ ਦ੍ਰਿੜ ਰਵਾਂਗੇ ਅਯੂਬ ਦੀ ਤਰ੍ਹਾਂ ਤੇ ਫਿਰ ਸਾਡਾ ਕੁਝ ਨਹੀਂ ਵਿਗਾੜ ਸਕਦਾ। ਬੇਸ਼ੱਕ ਉਹਦੀ ਔਰਤ ਨੇ ਕਿਹਾ ਫਟਕਾਰ ਤੇ ਮਰ ਜਾ, ਤੇਰੇ ਖੁਦਾ ਨੇ ਤੇਰੇ ਤੇ ਲਾਹਨਤ ਭੇਜੀ ਹੈ। ਉਹਨੇ ਕਿਹਾ ਉਹਨੇ ਚੰਗਾ ਜੇ ਚੰਗਾ ਵੀ ਦਿੱਤਾ ਤੇ ਮਾੜੇ ਨੂੰ ਵੀ ਰਿਸੀਵ ਕਰਨਾ, ਉਹਦਾ ਹੀ ਨਾਮ ਮੁਬਾਰਕ ਔਰ ਉਹਨੂੰ ਮੈਂ ਕਦੀ ਵੀ ਫਟਕਾਰਾਂਗਾ। ਸੋ ਇਸ ਲਈ ਇਹ ਵਚਨ ਅਸੀਂ ਇਸ ਲਈ ਸਾਡੇ ਲਈ ਹੈ ਕਿ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਜੇ ਅਸੀਂ ਖਰੇ ਨੇਕ ਧਰਮੀ ਸਾਡਾ ਵਿਸ਼ਵਾਸ ਅਸੀਂ ਮਜ਼ਬੂਤ ਹਾਂ ਤੇ ਕਿਤੇ ਐਸਾ ਨਾ ਹੋਵੇ ਕਿ ਕੋਈ ਬਾਹਰੋਂ ਆ ਕੇ ਕੋਈ ਐਸਾ ਫੋਕਟ ਪੈ ਜਾਵੇ ਵਿੱਚ। ਸੋ ਇਸ ਲਈ ਲਿਖਿਆ ਹੈ ਕਿ ਤੁਹਾਡਾ ਤੁਹਾਡੇ ਵਿੱਚ ਕੋਈ ਬਟਵਾਰਾ ਨਾ ਹੋਵੇ, ਤੁਹਾਡੇ ਕੋਲ ਇੱਕੋ ਹੀ ਤਰ੍ਹਾਂ ਦੀ ਸੋਚ ਹੋਵੇ ਔਰ ਇੱਕੋ ਹੀ ਮਕਸਦ ਹੋਵੇ। ਹੁਣ ਸਾਡਾ ਇੱਕ ਹੀ ਮਕਸਦ ਹੈ PPA Punjab ਦਾ ਇੱਕ ਮਕਸਦ ਹੈ ਕਿ ਪ੍ਰਭੂ ਦੇ ਦਾਸਾਂ ਨੂੰ ਅਸੀਂ ਇੱਕ ਪਲੇਟਫਾਰਮ ਦੇ ਵਿੱਚ ਇੱਕ ਝੰਡੇ ਦੇ ਥੱਲੇ ਇਕੱਠਾ ਕਰਨਾ। ਹੁਣ ਇਕੱਠਾ ਕਰਨਾ ਕਿਉਂ? ਉਹ ਇਸ ਕਰਕੇ ਤਾਂ ਕਿ ਸਾਡੀ ਸੋਚ ਇੱਕ ਹੋਵੇ। ਕਿਉਂਕਿ ਜਿਹੜੇ ਪਾਸਟਰ ਆਪਸ ਵਿੱਚ ਮੰਨ ਲਓ ਕਿਸੇ ਦੀ ਸੇਵਕਾਈ ਅਲੱਗ ਆ, ਕਿਸੇ ਦੀ ਸੇਵਕਾਈ ਅਲੱਗ ਆ, ਤੇ ਉਹ ਜਦ ਜਦੋਂ ਉਹ ਇਕੱਠੇ ਨਹੀਂ ਹੋਣਗੇ ਨਾ, ਤੇ ਉਹ ਕਿਤੇ ਵੀ ਹੋਣਗੇ, ਚਾਹੇ ਕੋਈ ਪ੍ਰਚਾਰ ਕਰਦਾ ਹੋਏਗਾ ਤੇ ਉਹਨੂੰ ਟੋਕ ਦੇਗਾ, ਕੋਈ ਕੋਈ ਉਹਨੂੰ ਸਮਝਾ ਰਿਹਾ ਹੋਏਗਾ ਤੇ ਉਹਨੂੰ ਵੀ ਟੋਕ ਦੇਗਾ, ਕੋਈ ਕਰ ਰਿਹਾ ਤੇ ਉਹਦੇ ਉਹਦੇ ਪਿੱਠ ਪਿੱਛੇ ਵੀ ਬੋਲੇਗਾ। ਤੇ ਜਦੋਂ ਅਸੀਂ ਇਕੱਠੇ ਹੋਵਾਂਗੇ ਤੇ ਫਿਰ ਇੱਕ ਦੂਸਰੇ ਨਾਲ ਸਾਡਾ ਪਿਆਰ ਹੋਵੇਗਾ। ਤੇ ਅਗਰ ਸਾਡੇ ਕੋਲ ਪ੍ਰਚਾਰ ਕਰਦੇ ਸਮੇਂ ਜਾਂ ਕੋਈ ਗੱਲਬਾਤ ਕਰਦੇ ਸਮੇਂ ਕੋਈ ਮਿਸਟੇਕ ਵੀ ਹੋ ਗਈ ਹੋਏਗੀ ਤੇ ਅਸੀਂ ਉਹਨੂੰ ਵੀ ਕੀ ਕਰ ਜਾਵਾਂਗੇ, ਉਹਨੂੰ ਵੀ ਪੀ ਜਾਵਾਂਗੇ ਜਾਂ ਉਹਨੂੰ ਵੀ ਪਚਾ ਲਵਾਂਗੇ। ਸੋ ਇਸ ਕਰਕੇ ਸਾਡਾ ਇਹ ਮਕਸਦ ਹੈ ਸੇਵਕਾਂ ਦਾ ਇਕੱਠੇ ਹੋਣਾ। ਔਰ ਇੱਕ ਵਾਰੀ ਮੈਂ ਪ੍ਰਧਾਨ ਜੀ ਨਾਲ ਵੀ ਗੱਲ ਕਰ ਰਿਹਾ ਸੀ ਕਿ ਸਾਡਾ, ਔਰ ਇੱਕ ਇਹ ਵੀ ਬੜਾ ਸਾਡੇ ਲਈ ਜ਼ਰੂਰੀ ਹੈ ਕਿ ਕਈ ਵਾਰੀ ਕਈ ਸੇਵਕ ਕਹਿੰਦੇ ਉਹ ਫਲਾਨਾ ਆਇਆ ਤੇ ਮੇਰੀਆਂ ਭੇਡਾਂ ਨੂੰ ਚਰਾ ਕੇ ਲੈ ਗਿਆ ਜਾਂ ਮੇਰੀ ਕਲੀਸਿਆ 'ਚ ਆ ਗਿਆ। ਤੇ ਸਾਡਾ ਇਕੱਠੇ ਹੋਣਾ ਤੇ ਸਾਡਾ ਮਿਲਾਪ ਹੋਣਾ, ਔਰ ਜੋ ਮਿਲ ਜੁਲ ਕੇ, ਜੋ ਜ਼ਬੂਰ ਇੱਕ ਸੌ ਤੇਤੀ ਬਿਆਨ ਕਰਦਾ ਕਿ ਮਿਲ ਜੁਲ ਕੇ ਵਸਣ, ਉਹਦੇ ਨਾਲ ਉਹਦਾ ਇੱਕ ਇਹ ਵੀ ਕਾਰਨ ਹੈ ਕਿ ਜਦ ਅਸੀਂ ਕਿਸੇ ਨਗਰ 'ਚ ਜਾਵਾਂਗੇ, ਚਾਹੇ ਮੈਂ ਪਾਸਟਰ ਅਨਵਰ ਦੇ ਜੋ ਨਗਰ 'ਚ ਜਾਵਾਂਗਾ ਜਾਂ ਪਾਸਟਰ ਭੱਟੀ ਸਾਹਿਬ ਦੇ ਨਗਰ ਦੇ ਵਿੱਚ ਜਾਂ ਚੇਅਰਮੈਨ ਸਾਹਿਬ ਜੀ ਦੇ ਨਗਰ ਦੇ ਵਿੱਚ, ਤੇ ਮੇਰੇ ਅੰਦਰ ਥੋੜ੍ਹਾ ਜਿਹਾ ਇੱਕ ਡਰ ਵੀ ਹੋਵੇਗਾ ਵੀ ਅਸੀਂ ਕੀ ਹਾਂ, ਇੱਕ ਇੱਕ ਕਮਿਊਨਿਟੀ ਦੇ ਹਾਂ, ਅਸੀਂ ਇੱਕ ਪਰਿਵਾਰ ਦੇ ਹਾਂ, ਅਸੀਂ ਇੱਕ ਭਰਾ ਹਾਂ, ਤਾਂ ਕਿ ਅਸੀਂ ਸਾਡੇ ਇੱਕ ਦੂਸਰੇ ਦੇ ਪਰਿਵਾਰਾਂ 'ਚ ਜਾਂ ਕਲੀਸਿਆ 'ਚ ਜਾਣ ਦੇ ਨਾਲ ਕਿਤੇ ਕੋਈ ਐਸਾ ਗੜਬੜ ਨਾ ਹੋ ਜਾਵੇ। ਸੋ ਇਸ ਲਈ ਪ੍ਰਭੂ ਦਾ ਦਾਸ ਪੌਲੁਸ ਕੁਰਿੰਥੀਆਂ ਦੇ ਵਿੱਚ ਲਿਖਦਾ, ਤੁਹਾਡਾ ਤੁਹਾਡਾ ਇੱਕ ਹੀ ਮਕਸਦ ਹੋਵੇ ਔਰ ਤੁਹਾਡੀ ਸੋਚ ਇੱਕ ਹੋਵੇ ਔਰ ਤੁਸੀਂ ਇੱਕ ਦੂਸਰੇ ਦੇ ਨਾਲ ਸਹਿਮਤ ਹੋ। ਸਾਡਾ ਅੱਜ ਦਾ ਜੋ ਅਸੀਂ ਲਿਖਿਆ, ਦਾਊਦ, ਪਰਮੇਸ਼ਰ ਦਾ ਦਾਸ ਦਾਊਦ ਲਿਖਦਾ ਹੈ ਕਿ ਮਿਲ ਜੁਲ ਕੇ ਰਹਿਣਾ। ਜੇ ਸਾਡਾ ਮਿਲਾਪ ਹੈ ਤੇ ਸਾਡਾ ਮਿਲਾਪ, ਸਾਡੀ ਸੋਚ ਇੱਕ ਦੂਸਰੇ ਦੇ ਨਾਲ ਬਰਾਬਰ ਹੋਵੇ। ਸੋ ਕਈ ਕੁਝ ਸੇਵਕ ਲੋਕ ਅੱਜ ਨਹੀਂ ਆਏ, ਲੇਕਿਨ ਕਈਆਂ ਨੇ ਸਵੇਰ ਮੈਨੂੰ ਕਾਲ ਵੀ ਕੀਤੀ ਹੈ ਕਿ ਅਸੀਂ ਨਹੀਂ ਆ ਸਕਦੇ। ਇਹ ਵੀ ਸਾਡਾ ਪਿਆਰ ਹੈ। ਅਗਰ ਪਿਆਰ ਨਾ ਹੁੰਦਾ, ਉਹ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਨਹੀਂ ਜਾਵਾਂਗੇ ਤੇ ਉੱਥੇ ਕੀ ਹੋ ਜਾਣਾ। ਲੇਕਿਨ ਉਹਨਾਂ ਨੇ ਫੋਨ ਵੀ ਕੀਤਾ, ਮੈਂ ਮੈਨੂੰ ਫੋਨ ਆਏ ਦੋ, ਮੈਂ ਕਿਹਾ ਸੰਤ ਜੀ ਕੋਈ ਗੱਲ ਨਹੀਂ, ਕਹਿੰਦੇ ਨਹੀਂ ਫਿਰ ਵੀ ਤੁਹਾਨੂੰ ਦੱਸਣਾ ਸਾਡੇ ਲਈ ਬੜਾ ਜ਼ਰੂਰੀ ਹੈ। ਸੋ ਬਾਈਬਲ ਦੱਸਦੀ ਹੈ ਤੁਹਾਡਾ ਸਾਡਾ ਇੱਕ ਮਕਸਦ ਹੈ, ਸਾਡਾ ਇਹ ਮਕਸਦ ਹੈ ਕਿ ਅਸੀਂ ਇਕੱਠੇ ਹੋਣਾ ਹੈ। ਪਰਮੇਸ਼ਰ ਦਾ ਵਚਨ ਦਾਸ ਲਿਖਦਾ ਹੈ, ਪਹਿਲਾ ਪਤਰਸ ਤਿੰਨ ਬਾਬ ਉਹਦੀ ਅੱਠ ਆਇਤ ਲਿਖਦਾ ਹੈ ਕਿ ਇਸ ਨੇਕੀ ਦੇ ਲਈ, ਇਸ ਸਾਡੀ ਮਿਲਾਪ ਦੇ ਲਈ, ਔਰ ਸਾਨੂੰ ਜਦੋਂ ਅਸੀਂ ਇਕੱਠੇ ਹਾਂ ਤੇ ਅਸੀਂ ਇਕੱਠੇ ਹੋ ਕੇ ਇੱਕ ਦੂਸਰੇ ਦੇ ਲਈ ਔਰ ਸ਼ਾਂਤੀ ਦੇ ਲਈ, ਸ਼ਾਂਤੀ ਦੇ ਨਾਲ ਰਹਿਣਾ, ਇੱਕ ਦੂਸਰੇ ਦੇ ਲਈ ਸ਼ਾਂਤੀ ਦੇ ਲਈ ਪ੍ਰਾਰਥਨਾ ਵੀ ਕਰਨੀ। ਸ਼ਾਇਦ ਮੈਂ ਬੜੀ ਵਾਰੀ ਇੱਕ ਆਇਤ ਨੂੰ ਦੱਸਿਆ ਹੈ ਕਿ ਇਸ ਸਾਲ ਪ੍ਰਭੂ ਨੇ ਇੱਕ ਵਚਨ ਦਿੱਤਾ ਔਰ ਉਹ ਬਾਈਬਲ ਯਰਮੀਯਾਹ ਉਨੱਤੀ ਦੀ ਸੱਤ, ਪੜ੍ਹਨਾ ਨਹੀਂ, ਔਰ ਮੈਂ ਬੜੀ ਵਾਰੀ ਡਿਸਕਸ ਕਰਦਾ ਉਸ ਚੀਜ਼ ਦੇ ਲਈ। ਔਰ ਉਹ ਵਚਨ ਸਾਨੂੰ ਦਿੱਤਾ ਖੁਦਾ ਨੇ ਕਿ ਤੁਸੀਂ ਸ਼ਾਂਤੀ ਦੇ ਲਈ ਜਿਸ ਸ਼ਹਿਰ, ਜਿਸ ਨਗਰ, ਜਿਸ ਦੇਸ਼ ਦੇ ਵਿੱਚ ਰਹਿ ਰਹੇ ਹੋ, ਉਹਦੇ ਲਈ ਸ਼ਾਂਤੀ ਦੇ ਲਈ, ਉਹਦੇ ਲਈ ਸ਼ਾਂਤੀ ਭਾਲੋ। ਕਿਉਂ? ਕਿਉਂਕਿ ਸ਼ਾਂਤੀ ਭਾਲੋ ਤੇ ਯਹੋਵਾ ਆਪਣੇ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰੋ, ਕਿਉਂਕਿ ਉਹਨਾਂ ਦੀ ਸ਼ਾਂਤੀ ਦੇ ਵਿੱਚ ਤੁਹਾਡੀ ਸ਼ਾਂਤੀ। ਤੇ ਮੈਂ ਕਈ ਵਾਰੀ ਇਸ ਚੀਜ਼ ਨੂੰ ਜਾਣਦਾ ਕਿ ਸੱਚਮੁੱਚ ਕਈਆਂ ਸ਼ਹਿਰਾਂ 'ਚ, ਕਈਆਂ ਪਿੰਡਾਂ 'ਚ, ਕਈਆਂ ਕਸਬਿਆਂ 'ਚ ਕਿਤੇ ਨਾ ਕਿਤੇ ਸੇਵਕਾਂ ਤੇ ਬਹੁਤ ਸਾਰੇ ਐਸੇ ਉਹਨਾਂ ਦੇ ਉੱਤੇ ਐਸੇ ਆਫਤਾਂ ਆ ਰਹੀਆਂ ਹਨ। ਇਹ ਆਉਣੀਆਂ ਤੇ ਜ਼ਰੂਰੀ ਹੈ, ਖੁਦਾ ਦਾ ਕਲਾਮ ਵੀ ਜ਼ਰੂਰ ਕਹਿੰਦਾ ਹੈ, ਪਰ ਪਰਮੇਸ਼ਰ ਦਾ ਵਚਨ ਇਹ ਵੀ ਦੱਸਦਾ, ਪਿਛਲੇ ਸਮੇਂ ਦੇ ਵਿੱਚ ਪ੍ਰਧਾਨ ਜੀ ਕਹਿ ਰਹੇ ਸੀ ਕਿ ਅਸੀਂ ਮਿਲ ਕੇ ਆਪਣੇ ਦੇਸ਼ ਦੇ ਲਈ ਦੁਆ ਕਰੀਏ।
ਔਰ ਪੌਲੁਸ ਵੀ ਦੂਸਰੇ ਤਿਮੋਥੀਅਸ ਦੇ ਵਿੱਚ ਬਿਆਨ ਕਰਦਾ ਹੈ ਕਿ ਅਸੀਂ ਬੇਨਤੀ, ਪ੍ਰਾਰਥਨਾ, ਧੰਨਵਾਦ ਸਭਨਾਂ ਮਨੁੱਖਾਂ ਦੇ ਲਈ ਕਰੀਏ ਤਾਂ ਕਿ ਉਹ ਸੱਚ ਦੇ ਗਿਆਨ ਨੂੰ ਜਾਣਨ, ਤੇ ਜਦੋਂ ਅਸੀਂ ਪ੍ਰਚਾਰ ਕਰਦੇ ਹਾਂ ਤੇ ਸਾਡੇ ਪ੍ਰਚਾਰ ਕਰਨ ਦੇ ਵਿੱਚ ਕੋਈ ਐਸੀ ਕੋਈ ਗੜਬੜ ਨਾ ਪਾ ਦੇਵੇ। ਅਸੀਂ ਇਸ ਲਈ ਦੁਆ ਵੀ ਕਰਨੀ ਹੈ। ਸੋ ਖੁਦਾ ਦਾ ਕਲਾਮ, ਖੁਦਾ ਦਾ ਦਾਸ ਲਿਖਦਾ ਹੈ ਔਰ ਤੁਸੀਂ ਲਿਖਿਆ ਹੈ ਕਿ ਇੱਕ ਦੂਸਰੇ ਨੂੰ ਸਮਝਣਾ ਹੈ, ਇੱਕ ਦੂਸਰੇ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ, ਫਿਰ ਇੱਕ ਦੂਸਰੇ ਦੇ ਲਈ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਨੀ ਹੈ, ਇੱਕ ਦੂਸਰੇ ਦੇ ਲਈ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਨੀ ਹੈ ਤਾਂ ਕਿ ਔਰ ਸਾਡਾ ਜਿਹੜਾ ਇੱਕ ਦੂਸਰੇ ਦਾ ਇਕੱਠੇ ਹੋਣਾ ਔਰ ਪ੍ਰਭੂ ਦੇ ਵੱਲੋਂ ਆਸ਼ੀਸ਼ ਦਾ ਕਾਰਨ ਬਣੇ। ਕਿਉਂ? ਕਿਉਂਕਿ ਅਸੀਂ ਭੈਣ ਭਰਾ ਹਾਂ। ਜੇ ਕੱਢਿਆ ਵਚਨ ਤੇ ਮੇਰੇ ਨਾਲ ਪੜ੍ਹ ਦੇਣਾ, ਪਹਿਲਾ ਪਤਰਸ ਤਿੰਨ ਬਾਬ ਉਹਦੀ ਆਖਿਆ,
सब के सब एक मन और करुणामयी और भाईचारे के प्रति रखने वाले और करुणामयी और नम्र बनो।
ਕਹਿੰਦਾ ਸਾਰੇ ਇੱਕ ਮਨ ਭਾਈਚਾਰੇ ਦੇ ਨਾਲ। ਸਾਡਾ ਕੀ ਹੈ ਆਪਸ ਵਿੱਚ? ਹਾਲੇਲੂਇਆ। ਸਾਡਾ ਕੀ ਹੈ ਆਪਸ ਵਿੱਚ? ਭਾਈਚਾਰਾ। ਭਾਈਚਾਰਾ ਹੈ। ਤੇ ਡਿਸਟ੍ਰਿਕਟ ਹੁਸ਼ਿਆਰਪੁਰ ਮੁਕੇਰੀਆਂ ਤੋਂ ਪਾਸਟਰ ਪੀਟਰ ਜੀ, ਪਾਸਟਰ ਡੈਨੀਅਲ ਜੀ ਸਾਡੇ ਵਿੱਚ ਆਏ ਹਨ। ਸਾਡਾ ਭਾਈਚਾਰਾ ਹੈ। ਤੇ ਪਾਸਟਰ ਗਗਨ ਜੀ ਅੱਜ ਪਹਿਲੀ ਵਾਰ ਇਸ ਜਗ੍ਹਾ ਤੇ ਆਏ। ਪਿਛਲੇ ਮਹੀਨੇ ਵੀ ਉਹਨਾਂ ਨੇ ਸਾਡੇ ਵਿੱਚ ਆਉਣਾ ਸੀ, ਲੇਕਿਨ ਕਿਸੇ ਕਾਰਨ ਉਹਨਾਂ ਦੇ ਘਰ ਪਰਿਵਾਰ ਦੇ ਵਿੱਚ ਕੁਝ ਐਸਾ ਘਟ ਗਿਆ ਜਿਹਦੇ ਕਰਕੇ ਉਹ ਨਹੀਂ ਆ ਸਕੇ। ਸੋ ਇਸ ਕਰਕੇ ਸਾਡਾ ਭਾਈਚਾਰਾ ਹੈ। ਕਹਿੰਦਾ ਤੁਸੀਂ ਇੱਕ ਮਨ ਔਰ ਇੱਕ ਸੋਚ ਔਰ ਬਣ ਕੇ ਔਰ ਨਮਰ ਬਣ ਕੇ, ਦਿਆਲੂ ਬਣ ਕੇ ਚੱਲਣਾ ਹੈ ਔਰ ਖੁਦਾ ਦੇ ਕਲਾਮ ਦੇ ਦੁਆਰਾ ਆਪਣੀ ਜ਼ਿੰਦਗੀ ਨੂੰ ਬਤੀਤ ਕਰਨਾ ਹੈ। ਫਿਲਿੱਪੀਆਂ ਦੋ ਦੇ ਵਿੱਚ ਖੁਦਾ ਦਾ ਕਲਾਮ ਸਾਨੂੰ ਸਿਖਾਉਂਦਾ ਹੈ। ਜੇ ਕਹਿੰਦਾ ਜੇ ਤੁਹਾਡੇ ਅੰਦਰ ਤੁਹਾਡੇ ਅੰਦਰ ਇਹ ਸਭ ਗੱਲਾਂ ਹਨ, ਕਿਹੜੀਆਂ? ਭਾਈਚਾਰੇ ਦੀਆਂ, ਸਾਡੇ ਅੰਦਰ ਕੋਈ ਫੋਕਟ ਨਹੀਂ ਹੈ, ਸਾਡੇ ਅੰਦਰ ਭਾਈਚਾਰਾ ਹੈ, ਸਾਡੇ ਅੰਦਰ ਇੱਕ ਦੂਸਰੇ ਦੇ ਨਾਲ ਮੇਲ ਮਿਲਾਪ ਹੈ। ਤਾਂ ਕਹਿੰਦਾ ਕਿ ਇਸ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਕਹਿੰਦਾ ਮੈਨੂੰ ਬਹੁਤ ਖੁਸ਼ੀ ਹੋਏਗੀ। ਪਰਮੇਸ਼ਰ ਦਾ ਦਾਸ ਲਿਖਦਾ ਮੈਨੂੰ ਖੁਸ਼ੀ ਹੋਏਗੀ, ਮੈਨੂੰ ਨਹੀਂ ਬਲਕਿ ਉਹਨੂੰ ਹੀ ਇਕੱਲੇ ਨੂੰ ਨਹੀਂ, ਉਹਦੇ ਦੁਆਰਾ ਜਿਹਨੂੰ ਨੂੰ ਭੇਜਿਆ ਪ੍ਰਭੂ ਯਿਸੂ ਮਸੀਹ ਨੂੰ, ਜਿਹੜਾ ਜੋ ਵਚਨ ਕੁਰਿੰਥੀਆਂ ਬਿਆਨ ਕਰਦਾ ਕਿ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਬੇਨਤੀ ਕਰਦਾ ਹਾਂ। ਸਾਡੇ ਮੇਲ ਮਿਲਾਪ ਤੇ ਕਿਹਨੂੰ ਜ਼ਿਆਦਾ ਖੁਸ਼ੀ ਹੋਏਗੀ? ਸਾਡੇ ਪ੍ਰਭੂ ਯਿਸੂ ਦੀ। ਜੇ ਸਾਡਾ ਮੇਲ ਮਿਲਾਪ ਨਹੀਂ ਹੈ ਤੇ ਫਿਰ ਸਾਡੀ ਸਾਡੇ ਖੁਦਾ ਨੂੰ ਖੁਸ਼ੀ ਵੀ ਨਹੀਂ ਹੈ, ਤੇ ਜੇ ਸਾਡੇ ਖੁਦਾ ਨੂੰ ਖੁਸ਼ੀ ਨਹੀਂ ਹੈ ਤੇ ਫਿਰ ਸਾਡਾ ਕੰਮ ਕਰਨਾ ਵਿਅਰਥ ਹੈ, ਫਿਰ ਸਾਡਾ ਕੰਮ ਸਫਲ ਨਹੀਂ ਹੋਵੇਗਾ। ਜੇ ਅਸੀਂ ਪ੍ਰਭੂ ਦੇ ਵਿੱਚ ਨਹੀਂ ਹਾਂ ਤੇ ਫਿਰ ਸਾਡਾ ਕੰਮ ਵੀ ਸਫਲ ਨਹੀਂ ਹੋਵੇਗਾ। ਸੋ ਇਸ ਲਈ ਖੁਦਾ ਦਾ ਕਲਾਮ ਦੱਸਦਾ ਹੈ ਔਰ ਸਾਡਾ ਮੇਲ ਮਿਲਾਪ, ਮੇਲ ਮਿਲਾਪ ਦੇ ਲਈ ਸਾਨੂੰ ਸਭ ਕੁਝ ਛੱਡਣਾ ਪੈਣਾ। ਮੇਲ ਮਿਲਾਪ ਦੇ ਲਈ ਸਭ ਕੁਝ ਛੱਡਣਾ। ਪਹਿਲਾ ਯੂਹੰਨਾ ਤਿੰਨ ਦੀ ਚੌਦਾਂ ਵਚਨ ਬਿਆਨ ਕਰਦਾ ਹੈ ਕਿ ਅਸੀਂ ਜਾਣਦੇ ਹਾਂ ਕਿਉਂਕਿ ਅਸੀਂ ਮੌਤ ਨੂੰ ਛੱਡ ਚੁੱਕੇ ਹਾਂ। ਕੀ ਹੋ ਚੁੱਕਾ ਹੈ? ਮੌਤ ਨੂੰ ਛੱਡ ਚੁੱਕੇ ਹਾਂ ਤੇ ਜੀਵਨ ਦੇ ਵਿੱਚ ਆ ਚੁੱਕੇ ਹਾਂ। ਅਸੀਂ ਇਹ ਇਸ ਲਈ ਜਾਣਦੇ ਹਾਂ ਕਿਉਂਕਿ ਅਸੀਂ ਆਪ ਆਪਣੇ ਭਰਾਵਾਂ ਤੇ ਆਪਣੀਆਂ ਭੈਣਾਂ ਨਾਲ ਪਿਆਰ ਕਰਦੇ ਹਾਂ। ਜਿਹੜੇ ਲੋਕ ਪਿਆਰ ਨਹੀਂ ਕਰਦੇ ਉਹ ਅਜੇ ਵੀ ਮੌਤ ਦੇ ਕਬਜ਼ੇ ਦੇ ਵਿੱਚ ਹਾਂ। ਜੇ ਸਾਡੇ ਅੰਦਰ ਪਿਆਰ ਨਹੀਂ ਹੈ, ਸਾਡੇ ਅੰਦਰ ਏਕਤਾ ਨਹੀਂ ਹੈ, ਸਾਡੇ ਅੰਦਰ ਮੈਜੋਰਟੀ ਨਹੀਂ ਹੈ, ਤੇ ਫਿਰ ਬਾਈਬਲ ਕਹਿੰਦੀ ਹੈ ਕਿ ਅਸੀਂ ਖੁਦਾ ਦੇ ਵਿੱਚ ਹਾਂ, ਪਰ ਫਿਰ ਅਜੇ ਤੱਕ ਅਸੀਂ ਮੌਤ ਦੇ ਕਬਜ਼ੇ ਦੇ ਵਿੱਚ ਹਾਂ, ਕਿਉਂਕਿ ਖੁਦਾ ਦੇ ਵਿੱਚ ਵਧਣ ਦੇ ਵਾਸਤੇ ਸੰਸਾਰ ਵੱਲੋਂ ਸਾਨੂੰ ਕੀ ਹੋਣਾ ਪਵੇਗਾ? ਮਰਨਾ ਪਵੇਗਾ। ਜੇ ਅਸੀਂ ਪ੍ਰਭੂ 'ਚ ਵਧਣਾ ਚਾਹੁੰਦੇ ਹਾਂ ਤੇ ਫਿਰ ਸਾਨੂੰ ਸੰਸਾਰ ਵੱਲੋਂ ਮਰਨਾ ਪਏਗਾ। ਸਾਨੂੰ ਆਪਣੇ ਆਪ ਨੂੰ ਔਰ ਨਮਰ ਬਣਾ ਕੇ ਖੁਦਾ ਦੇ ਕਦਮਾਂ ਦੇ ਵਿੱਚ ਰੱਖਣਾ ਪਵੇਗਾ। ਫਿਰ ਅਸੀਂ ਅੱਗੇ ਵਧ ਸਕਦੇ ਹਾਂ, ਫਿਰ ਅਸੀਂ ਪ੍ਰਭੂ ਦੀ ਮਹਿਮਾ ਕਰ ਸਕਦੇ ਹਾਂ, ਫਿਰ ਸਾਡੀ ਮੈਜੋਰਟੀ ਆ, ਫਿਰ ਕੋਈ ਵੀ ਐਸੀ ਸ਼ੈਤਾਨ ਦੀ ਤਾਕਤ ਜਿਹੜੀ ਆ ਉਹ ਸਾਨੂੰ ਕਦੀ ਗੁੰਮਰਾਹ ਕਰ ਨਹੀਂ ਸਕਦੀ, ਉਹ ਕਦੀ ਵੀ ਸਾਨੂੰ ਡੇਗ ਨਹੀਂ ਸਕਦੀ ਜਦ ਅਸੀਂ ਪ੍ਰਭੂ ਦੇ ਵਿੱਚ ਚੱਲਦੇ ਹਾਂ। ਫਿਰ ਇਹ ਵਚਨ ਸਾਡੀ ਜ਼ਿੰਦਗੀ 'ਚ ਫਿਰ ਬਹੁਤ ਜ਼ਰੂਰੀ ਪੂਰਾ ਹੋਵੇਗਾ ਕਿ ਵੇਖੋ ਕਿੰਨਾ ਚੰਗਾ ਹੈ ਭਾਈ ਭਰਾ ਮਿਲ ਜੁਲ ਕੇ ਕੀ ਕਰਨਾ, ਆਪਸ ਵਿੱਚ ਵਸਦੇ ਰਹਿਣਾ। ਸਾਡਾ ਮੇਲ ਮਿਲਾਪ ਬੜਾ ਜ਼ਰੂਰੀ ਹੈ ਪ੍ਰਭੂ ਦੇ ਦਾਸੋ। ਜੇ ਅਸੀਂ ਸਾਡਾ ਪਿਆਰ ਹੈ ਤੇ ਅਸੀਂ ਅੱਗੇ ਵਧ ਸਕਦੇ ਹਾਂ, ਜੇ ਸਾਡਾ ਪਿਆਰ ਨਹੀਂ ਹੈ ਤੇ ਅਸੀਂ ਅੱਗੇ ਵਧ ਨਹੀਂ ਸਕਦੇ। ਸੋ ਇਸ ਕਰਕੇ ਜਦੋਂ ਵੀ ਅਸੀਂ ਇਕੱਠੇ ਹੁੰਦੇ ਹਾਂ ਤੇ ਸਾਡੇ ਵਿੱਚ ਕੋਈ ਐਸਾ ਫੋਕਟ ਜਾਂ ਸਾਡੇ ਵਿੱਚ ਐਸੀ ਕੋਈ ਗੱਲ ਹੋਣੀ ਨਹੀਂ ਚਾਹੀਦੀ। ਅਗਰ ਗੱਲ ਹੋਵੇਗੀ ਤੇ ਫਿਰ ਸਾਡਾ ਪਿਆਰ ਹੈ ਨਹੀਂ, ਫਿਰ ਅਸੀਂ ਅੱਗੇ ਨਹੀਂ ਵਧ ਸਕਦੇ, ਫਿਰ ਸਾਡਾ ਕੰਮ ਵੀ ਅੱਗੇ ਨਹੀਂ ਵਧ ਸਕਦਾ, ਫਿਰ ਜਿੱਥੇ ਹੈਗੇ ਹਾਂ ਉੱਥੇ ਹੀ ਹਾਂ। ਜਿਸ ਤਰ੍ਹਾਂ ਪ੍ਰਭੂ ਦਾ ਦਾਸ ਪਹਿਲਾਂ ਯੂਹੰਨਾ ਬਿਆਨ ਕਰਦਾ ਹੈ ਕਿ ਫਿਰ ਅਜੇ ਵੀ ਅਸੀਂ ਕਿਹਦੇ ਕਬਜ਼ੇ 'ਚ ਹਾਂ? ਬੋਲੋ, ਕਿਹਦੇ ਕਬਜ਼ੇ 'ਚ ਹਾਂ? ਨਹੀਂ, ਕਹਿੰਦਾ ਫਿਰ ਵੀ ਅਸੀਂ ਮੌਤ ਦੇ ਕਬਜ਼ੇ 'ਚ ਹਾਂ ਜੇ ਸਾਡੇ ਅੰਦਰ ਪਿਆਰ ਨਹੀਂ ਹੈ, ਸਾਡੇ ਅੰਦਰ ਏਕਤਾ ਨਹੀਂ ਹੈ, ਸਾਡੇ ਅੰਦਰ ਮਜ਼ਬੂਤੀ ਨਹੀਂ ਹੈ, ਸਾਡੇ ਅੰਦਰ ਦ੍ਰਿੜਤਾ ਨਹੀਂ ਹੈ। ਪ੍ਰਭੂ ਦਾ ਧੰਨਵਾਦ ਕਰਦਾ, ਅੱਜ ਤਕਰੀਬਨ ਤਕਰੀਬਨ ਅਸੀਂ ਫਿਰ ਵੀ ਜ਼ਿਆਦਾ ਨਹੀਂ ਲੇਟ ਹੋਏ, ਮੈਂ ਅੱਧਾ ਪੌਣਾ ਘੰਟਾ ਹੀ ਲੇਟ ਹੋਇਆ, ਨਹੀਂ ਤੇ ਕਈ ਵਾਰੀ ਦੋ ਦੋ ਘੰਟੇ ਵੀ ਲੇਟ ਹੋ ਜਾਂਦੇ। ਸੋ ਅੱਜ ਖੁਦਾ ਦਾ ਧੰਨਵਾਦ ਕਰਦੇ ਹਾਂ। ਔਰ ਮੈਂ ਆ ਕੇ ਮੈਂ ਪ੍ਰਧਾਨ ਜੀ ਨੂੰ ਕਹਿ ਰਿਹਾ ਸੀ, ਚੇਅਰਮੈਨ ਸਾਹਿਬ ਵੀ ਆਏ, ਔਰ ਮੈਂ ਕਿਹਾ ਕਿ ਆਪਾਂ ਇੱਥੇ ਲਿਖ ਕੇ ਲਾਈਏ ਕਿ ਅਸੀਂ ਸਮੇਂ ਸਿਰ ਹਾਂ। ਸੋ ਪ੍ਰਭੂ ਦਾ ਧੰਨਵਾਦ। ਅਗਰ ਅਸੀਂ ਸੱਦੇ ਤੇ ਟਾਈਮ ਤੇ ਆ ਗਏ ਹਾਂ ਤੇ ਫਿਰ ਸਮਝੋ ਕਿ ਸਾਡੇ ਵਿੱਚ ਮਜ਼ਬੂਤੀ ਤੇ ਸਾਡੇ ਵਿੱਚ ਪਿਆਰ ਵੀ ਹੈ, ਸਾਡੇ 'ਚ ਪਿਆਰ ਹੈ। ਇਹ ਪਿਆਰ ਹੀ ਸਾਨੂੰ ਅੱਗੇ ਵਧਾਉਂਦਾ ਹੈ। ਸੋ ਇਬਰਾਨੀਆਂ ਬਿਆਨ ਕਰਦਾ ਹੈ, ਫਿਰ ਜੇ ਪਿਆਰ ਹੈ ਤੇ ਸਾਡੀ ਆਰਾਧਨਾ ਵੀ ਇਹੋ ਜਿਹੀ ਹੋਣੀ ਚਾਹੀਦੀ ਹੈ ਜਿਹਦੇ 'ਚ ਪਰਮੇਸ਼ਰ ਖੁਸ਼ ਹੋਵੇ। ਤੇ ਜੇ ਪਰਮੇਸ਼ਰ ਖੁਸ਼ ਹੈ ਤੇ ਫਿਰ ਸਾਡੀ ਆਰਾਧਨਾ ਸਫਲ ਹੈ, ਤੇ ਜੇ ਪਰਮੇਸ਼ਰ ਨਹੀਂ ਖੁਸ਼ ਤੇ ਫਿਰ ਆਰਾਧਨਾ ਨਹੀਂ। ਸੋ ਖੁਦਾ ਮਾਫ ਕਰੇ, ਅੱਜ ਕਈ ਵਾਰੀ ਪਿਛਲੇ ਮੀਟਿੰਗ ਦੇ ਵਿੱਚ ਬਹੁਤ ਅੱਛਾ ਖੁਦਾ ਦਾ ਕਲਾਮ ਸਿੱਖਣ ਨੂੰ ਮਿਲਿਆ ਪ੍ਰਭੂ ਦੇ ਦਾਸ ਜੀ ਦੇ ਕੋਲੋਂ, ਲੇਕਿਨ ਸਾਨੂੰ ਇੱਕ ਇਹ ਵੀ ਸੁਣਨ ਨੂੰ ਮਿਲਿਆ ਉੱਥੇ ਟੀਕਾ ਟਿੱਪਣੀ ਵਾਲੇ ਵੀ ਹੈ ਸੀ, ਹਨਾ, ਉੱਥੇ ਟੀਕਾ ਟਿੱਪਣੀ ਵੀ ਹੋ ਰਹੀ ਸੀ। ਲੇਕਿਨ ਸਾਡੀ ਕਮਿਊਨਿਟੀ ਜੇ ਸਾਡਾ ਪਿਆਰ ਹੈ ਤੇ ਇਹਦੇ ਵਿੱਚ ਸਾਡੀ ਸਾਨੂੰ ਇੱਕ ਦੂਸਰੇ ਦੇ ਲਈ ਅਗਰ ਵਚਨ ਬੋਲਿਆ ਗਿਆ, ਚਾਹੇ ਉਹ ਸੇਵਕਾਈ ਦੇ ਲਈ ਹੈ, ਚਾਹੇ ਉਹ ਇੱਕ ਸੁਸਮਾਚਾਰ ਹੈ, ਚਾਹੇ ਉਹ ਸਿੱਖਿਆ ਵਾਸਤੇ ਹੈ, ਉਹ ਹੈ ਤੇ ਸਾਡੇ ਲਈ। ਕਿਹਦੇ ਲਈ ਹੈ? ਉਹ ਸਾਡੇ ਲਈ ਹੈ। ਖੁਦਾ ਦਾ ਕਲਾਮ ਸਾਡੇ ਲਈ ਹੈ। ਔਰ ਚਾਹੇ ਅਸੀਂ ਇਹਨੂੰ ਸਟੱਡੀ ਦੇ ਰੂਪ 'ਚ ਗ੍ਰਹਿਣ ਕਰੀਏ, ਚਾਹੇ ਇਹਨੂੰ ਪ੍ਰਚਾਰ ਦੇ ਰੂਪ 'ਚ ਗ੍ਰਹਿਣ ਕਰੀਏ, ਚਾਹੇ ਇਹਨੂੰ ਸੁਸਮਾਚਾਰ ਦੇ ਰੂਪ 'ਚ ਤਿਆਰ ਕਰੀਏ, ਕਿਉਂਕਿ ਪਰਮੇਸ਼ਰ ਨੇ ਆਪਣੇ ਸੇਵਕਾਂ ਨੂੰ ਇਸੇ ਲਈ ਤਿਆਰ ਕੀਤਾ ਹੋਇਆ। ਸੋ ਇਸ ਲਈ ਖੁਦਾ ਦਾ ਕਲਾਮ ਦੱਸਦਾ ਹੈ ਕਿ ਕਿੰਨਾ ਚੰਗਾ ਹੈ ਕਿ ਅਸੀਂ ਮਿਲ ਜੁਲ ਕੇ ਵਸਣਾ ਹੈ। ਸਾਡਾ ਮੇਲ ਮਿਲਾਪ ਹੋਣਾ ਬੜਾ ਜ਼ਰੂਰੀ ਹੈ, ਮਿਲ ਕੇ ਰਹਿਣਾ। ਅਸੀਂ ਜੇ ਅਸੀਂ ਮਿਲ ਕੇ ਹਾਂ ਤੇ ਫਿਰ ਅਸੀਂ ਅੱਗੇ ਵੱਧ ਸਕਦੇ ਹਾਂ। ਸੋ ਬਹੁਤ ਸਾਰੇ ਸਾਡੇ ਉਪਰਾਲੇ ਹਨ ਜਿਹੜੇ ਅਸੀਂ ਕਰਦੇ ਹਾਂ, ਪਰ ਇਹ ਸਾਡੇ ਉਪਰਾਲੇ ਸਾਡੇ ਮੇਲ ਮਿਲਾਪ ਦੇ ਨਾਲ ਹੁੰਦੇ ਹਨ। ਫਿਰ ਅੱਗੇ ਲਿਖਿਆ, ਇਹ ਉਸ ਖਾਲਸ ਤੇਲ ਦੀ ਨਿਆਈ ਹੈ ਜਿਹੜਾ ਸਿਰ ਤੋਂ ਚੋ ਕੇ ਦਾੜ੍ਹੀ ਦੇ ਉੱਤੇ, ਅਰਥਾਤ ਹਰੂਨ ਦੀ ਦਾੜ੍ਹੀ ਦੇ ਉੱਤੇ ਉਤਰਿਆ। ਇਹ ਕਿੱਡਾ ਵੱਡਾ ਮਿਲਾਪ ਹੈ। ਕਹਿੰਦਾ ਉਸ ਤਰ੍ਹਾਂ ਦਾ ਮਿਲਾਪ ਹੋਣਾ ਚਾਹੀਦਾ ਕਿ ਤੇਲ ਕਿੱਥੇ ਪਿਆ? ਸਾਡੇ ਸਿਰ ਦੇ ਵਿੱਚ, ਤੇ ਉਹ ਸਿੱਧਾ ਸਿਰ ਤੋਂ ਚੋਇਆ ਦਾੜ੍ਹੀ ਥਾਣੀ, ਤੇ ਦਾੜ੍ਹੀ ਥਾਣੀ ਚੋ ਕੇ ਕਹਿੰਦਾ ਥੱਲੇ ਹਰੂਨ ਦੇ ਜਿਹੜਾ ਉਹਨੇ ਚੋਗਾ ਪਾਇਆ, ਉਹਦੇ ਉਹਦੀ ਨੁੱਕਰ ਤੱਕ, ਉਹਦੀ ਪੋਸ਼ਾਕ ਤੱਕ ਪੁੱਜਿਆ। ਇਹ ਐਸਾ ਸਾਡਾ ਮਿਲਾਪ, ਕਿਉਂਕਿ ਜਦੋਂ ਤੇਲ ਦੀ ਧਾਰ ਗਈ, ਉਹਦੇ ਵਿੱਚ ਕੋਈ ਉਹ ਰਸਤੇ 'ਚ ਕਿਤੇ ਨਹੀਂ ਟੁੱਟੀ, ਉਹ ਸਿੱਧੀ ਦੀ ਸਿੱਧੀ, ਉਹ ਸਿੱਧੀ ਦੀ ਸਿੱਧੀ ਗਈ ਹੈ। ਫਿਰ ਅੱਗੇ ਲਿਖਿਆ ਜੋ ਤੀਸਰੀ ਆਇਤ ਦੇ ਵਿੱਚ ਲਿਖਿਆ, ਹਰਮੋਨ ਦੀ ਤੇਲ ਦੀ ਨਿਆਈ, ਹਰਮੋਨ ਦੀ ਸੌਰੀ ਹਰਮੋਨ ਦੀ ਤਰੇਲ ਦੀ ਨਿਆਈ ਹਨਾ।
और उसके समान।
ਕਹਿੰਦਾ ਹਰਮੋਨ ਦੀ ਤਰੇਲ ਦੀ ਨਿਆਈ ਜੋ ਸਿਯੋਨ ਦੇ ਪਹਾੜ ਉੱਤੇ ਚੋਂਦੀ ਹੈ, ਆ ਤਾਂ ਹੀ ਉੱਥੇ ਯਹੋਵਾ ਨੇ ਬਰਕਤ ਦਾ ਅਰਥਾਤ ਸੰਦੀਪਕ ਜੀਵਨ ਦਾ ਹੁਕਮ ਦਿੱਤਾ ਹੈ। ਹਾਲੇਲੂਇਆ, ਹਾਲੇਲੂਇਆ। ਮੈਂ ਜਦੋਂ ਇੱਕ ਵਾਰੀ ਇੱਕ ਵਾਰੀ ਇੱਕ ਇਸ ਵਚਨ ਨੂੰ ਮੈਂ ਪੜ੍ਹਿਆ ਤੇ ਜਦੋਂ ਹਰਮੋਨ ਦੀ ਗੱਲ ਸੁਣੀ, ਹਰਮੋਨ ਪਰਬਤ, ਸਿਯੋਨ ਪਰਬਤ, ਮੈਂ ਬੜੀ ਦੇਰ ਸੋਚਦਾ ਰਿਹਾ। ਔਰ ਸ਼ਾਇਦ ਬਾਈਬਲ ਦੇ ਵਿੱਚ ਹਰਮੋਨ ਦਾ ਇੱਕ ਦੋ ਜਗ੍ਹਾ ਤੇ ਜ਼ਿਕਰ ਹੈ, ਇੱਕ ਜਗ੍ਹਾ ਜ਼ਿਕਰ ਹੈ ਮੇਰਾ ਖਿਆਲ ਜ਼ਬੂਰ ਉਨਾਨਵੇਂ ਉਹਦੀ ਬਾਰਾਂ ਆਇਤ ਜਗ੍ਹਾ ਤੇ ਥੋੜਾ ਜਿਹਾ ਕੱਢਣਾ ਕੱਢਣਾ ਪੜ੍ਹਨਾ ਮੇਰੇ ਨਾਲ। ਹਰਮੋਨ ਦਾ ਜ਼ਿਕਰ ਆ ਜ਼ਬੂਰ ਉਨਾਨਵੇਂ ਉਹਦੀ ਬਾਰਾਂ ਆਇਤ, ਉਨਾਨਵੇਂ। ਮੈਂ ਥੋੜਾ ਜਿਹਾ ਤੁਹਾਡੇ ਨਾਲ ਇਹ ਵਚਨ ਦੇ ਨਾਲ ਨਾਲ ਇੱਕ ਹੋਰ ਥੋੜੀ ਜਿਹੀ ਡਿਸਕਸ ਕਰਾਂਗਾ ਜੋ ਬਾਈਬਲ 'ਚ ਨਹੀਂ ਹੈ, ਔਰ ਬਾਈਬਲ 'ਚ ਨਹੀਂ, ਥੋੜਾ ਬਾਈਬਲ ਦੇ ਇੱਕ ਹੋਰ ਕਿਤਾਬ ਦੇ ਦੁਆਰਾ ਹੈ। ਔਰ ਸ਼ਾਇਦ ਜਿੰਨੇ ਪ੍ਰਭੂ ਦੇ ਦਾਸ ਸਟੱਡੀ ਕਰਦੇ ਹਨ, ਜਿਹੜੇ ਜਾਣਦੇ ਉਹ ਜਾਣਦੇ ਹਨ, ਇੱਕ ਅਨੋਸ਼ ਦੀ ਕਿਤਾਬ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਇਸ ਚੀਜ਼ ਦਾ ਜ਼ਿਕਰ ਹੈ। ਹਰਮੋਨ ਪਰਬਤ ਜਿਹੜਾ ਹੈ, ਬਾਈਬਲ ਦੱਸਦੀ ਹੈ ਉਹ ਪਰਬਤ ਹੈ, ਇਹ ਵਚਨ ਇਸ ਲਈ ਲਿਖਿਆ, ਉਹ ਪਰਬਤ ਹੈ ਜਿੱਥੇ ਆਦਮ ਦੇ ਲਈ ਪਰਮੇਸ਼ਰ ਨੇ ਘੱਟੋ ਘੱਟ ਬਾਈਬਲ 'ਚ ਜੋ ਮੈਂ ਪੜ੍ਹਿਆ ਹੈ ਲਿਖਿਆ ਦੋ ਸੌ ਫਰਿਸ਼ਤਿਆਂ ਨੂੰ ਧਰਤੀ ਦੇ ਉੱਤੇ ਭੇਜਿਆ ਆਦਮ ਦੀ ਮਦਦ ਵਾਸਤੇ। ਇਹ ਉਹ ਹਰਮੋਨ ਪਰਬਤ ਹੈ। ਔਰ ਲਿਖਿਆ, ਜ਼ਿਆਦਾ ਅਨੋਸ਼ ਦੀ ਕਿਤਾਬ ਹੈ, ਉਹਨੂੰ ਮੈਂ ਸਰਚ ਕੀਤਾ ਸੀ ਗੂਗਲ ਤੇ ਔਰ ਉੱਦਾਂ ਨਹੀਂ ਹੈ, ਉਹਦੇ ਵਿੱਚੋਂ ਅਲੱਗ ਕੀਤੀ ਗਈ। ਫਿਰ ਮੈਂ ਉਹਦੇ ਬਾਰੇ ਵੀ ਪੜ੍ਹਿਆ ਸੀ ਕਿ ਜਦੋਂ ਸ਼ੁਰੂਆਤ ਹੋਈ ਔਰ ਉਹ ਇਸ ਬਾਈਬਲ ਦੇ ਵਿੱਚ, ਇਸ ਖੁਦਾ ਦੇ ਕਲਾਮ ਦੇ ਵਿੱਚ ਹੀ ਉਹ ਕਿਤਾਬ ਦਾ ਜ਼ਿਕਰ ਸੀ, ਲੇਕਿਨ ਉਹ ਕਿਤਾਬ ਇਹਦੇ ਚੋਂ ਬਾਹਰ ਕੱਢ ਦਿੱਤੀ ਗਈ। ਔਰ ਲਿਖਿਆ ਹਰਮੋਨ ਦੀ ਦੇ ਉੱਤੇ ਦੋ ਸੌ ਫਰਿਸ਼ਤੇ ਜਿਹੜੇ, ਉਹ ਫਰਿਸ਼ਤੇ ਪਰਮੇਸ਼ਰ ਨੇ ਆਦਮ ਦੀ ਮਦਦ ਵਾਸਤੇ ਧਰਤੀ ਤੇ ਭੇਜੇ, ਪਰ ਉਹ ਭੇਜੇ ਇੱਕ ਕਮਿਊਨਿਟੀ ਦੇ ਦੁਆਰਾ। ਪਰ ਜਦੋਂ ਧਰਤੀ ਤੇ ਆਏ ਤੇ ਆਦਮ ਦੀ ਮਦਦ ਕਰਨ ਦੀ ਬਜਾਏ ਉਹ, ਉਹ ਆਪਣੀ ਰਾਹ ਤੋਂ, ਆਪਣੀ ਏਮ ਤੋਂ ਭਟਕ ਗਏ। ਉਹ ਆਪਣੀ ਏਮ ਤੋਂ ਭਟਕ ਗਏ ਔਰ ਉਹਨਾਂ ਨੇ ਖੁਦਾ ਦੇ ਕਲਾਮ ਦੇ ਵਿੱਚ ਵਚਨ ਦੱਸਦਾ ਹੈ ਕਿ ਉਹਨਾਂ ਨੇ ਗੁਨਾਹ ਕਰ ਲਿਆ। ਫਿਰ ਇੱਕ ਫਰਿਸ਼ਤੇ ਨੇ ਗੁਨਾਹ ਕੀਤਾ, ਫਿਰ ਦੂਜੇ ਨੇ ਕੀਤਾ, ਫਿਰ ਕੁਝ ਫਰਿਸ਼ਤੇ ਸੀ ਜਿਨ੍ਹਾਂ ਨੇ ਗੁਨਾਹ ਨਹੀਂ ਕੀਤਾ, ਉਹਦੇ ਚੋਂ ਜਿਹੜੇ ਉਹਨਾਂ ਨੇ ਪਾਪ ਨਹੀਂ ਕੀਤਾ, ਲੇਕਿਨ ਉਹਨਾਂ ਨੇ ਫਿਰ ਇੱਕ ਇਕੱਠੇ ਹੋ ਕੇ ਇੱਕ ਸਲਾਹ ਕੀਤੀ, ਭਾਈ ਜੇ ਅਸੀਂ, ਅਹ, ਜੇ ਅਸੀਂ ਨਾਸ਼ ਹੋਣਾ ਤੇ ਫਿਰ ਇਕੱਠੇ ਹੋਈਏ, ਸਾਡੇ ਚੋਂ ਇੱਕ ਵੀ ਆ ਜਿਹੜਾ ਉਹ ਖੁਦਾ ਵੱਲ ਨਹੀਂ ਹੋਵੇਗਾ। ਉਸ ਵਿੱਚ ਲਿਖਿਆ, ਫਿਰ ਲਿਖਿਆ ਉਹ ਉਹਨਾਂ ਨੇ ਇਕੱਠੇ ਹੋ ਕੇ ਇੱਕ ਮੈਜੋਰਟੀ ਬਣਾ ਲਈ। ਸ਼ਾਇਦ ਤੁਸੀਂ ਜਦੋਂ ਉਤਪਤੀ ਛੇ ਬਾਬ ਨੂੰ ਪੜ੍ਹੋਗੇ ਤੁਹਾਨੂੰ ਉੱਥੇ ਪਤਾ ਲੱਗ ਜਾਏਗਾ। ਸੋ ਲਿਖਿਆ ਉਹਨਾਂ ਦੇ ਵਿੱਚ ਫਿਰ ਇੱਕ ਫੋਕਟ ਪੈ ਗਿਆ, ਉਹਨਾਂ ਦੇ ਵਿੱਚ ਆਪਸ ਵਿੱਚ ਫੁੱਟ ਪੈ ਗਈ ਔਰ ਉਹ ਅਲੱਗ ਹੋ ਗਏ। ਫਿਰ ਉਹਨਾਂ ਨੇ ਬਹੁਤ ਸਾਰੀਆਂ ਐਸੀਆਂ ਜੋ ਅੱਜ ਟੈਕਨੋਲੋਜੀ ਜਿਹਦੀ ਜਿਹਨੂੰ ਅਸੀਂ ਇਸਤੇਮਾਲ ਕਰ ਰਹੇ ਹਾਂ, ਉਹ ਟੈਕਨੋਲੋਜੀ ਉਹਨਾਂ ਦੋ ਸੌ ਫਰਿਸ਼ਤਿਆਂ ਦੇ ਦੁਆਰਾ ਧਰਤੀ ਦੇ ਉੱਤੇ ਆਈ ਸੀ। ਸੋ ਇਸ ਲਈ ਪਰਮੇਸ਼ਰ ਦਾ ਵਚਨ ਦੱਸਦਾ ਹੈ ਕਿ ਸਾਡਾ ਮਿਲਾਪ, ਸਾਡੀ ਏਕਤਾ, ਸਾਡਾ ਸਾਡੀ ਮੈਜੋਰਟੀ ਜਿਹੜੀ ਹੈ, ਅਗਰ ਅਸੀਂ ਇਕੱਠੇ ਹਾਂ ਤੇ ਸਾਡੀ ਮੈਜੋਰਟੀ ਹੈ, ਅਗਰ ਅਸੀਂ ਇਕੱਠੇ ਨਹੀਂ ਹਾਂ, ਜੇ ਸਾਡੇ ਵਿੱਚ ਕੁਛ ਐਸਾ ਗੜਬੜ ਹੋ ਜਾਂਦੀ ਹੈ ਤੇ ਫਿਰ ਅਸੀਂ ਅੱਗੇ ਕਦੀ ਵੱਧ ਨਹੀਂ ਸਕਦੇ। ਸੋ ਇਸ ਲਈ ਸਾਨੂੰ ਮਿਲ ਕੇ, ਬਾਈਬਲ ਕਹਿੰਦੀ ਹੈ, ਵੇਖੋ ਕਿੰਨਾ ਸੋਹਣਾ ਚੰਗਾ ਹੈ ਭਾਈ ਅਸੀਂ ਆਪਸ ਵਿੱਚ ਕੀ ਕਰੀਏ, ਮਿਲ ਜੁਲ ਕੇ। ਸਾਨੂੰ ਮਿਲ ਜੁਲ ਕੇ ਖੁਦਾ ਦੇ ਕਲਾਮ ਦੇ ਵਿੱਚ ਚੱਲਣਾ ਹੈ। ਸੋ ਪ੍ਰਭੂ ਇਹਨਾਂ ਵਚਨਾਂ ਦੇ ਨਾਲ ਤੁਹਾਨੂੰ ਬਹੁਤ ਸਾਰੀ ਬਰਕਤ ਹੈ। ਅੱਖਾਂ ਨੂੰ ਬੰਦ ਕਰੋ, ਸਿਰਾਂ ਨੂੰ ਝੁਕਾਓ।